ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਸਾਰੇ ਭਰਾਵਾਂ ਦਾ ਆਪਣੀ ਅੱਜ ਦੀ ਇਸ ਵੀਡੀਓ ਦੇ ਵਿੱਚ। ਆਪਾਂ ਸੇਲ ਦੇ ਲਈ ਟਰੈਕਟਰ ਲੈ ਕੇ ਆਏ ਹਾਂ ਜੀ, Tafe ਤੀਹ D I tractor ਦੀ। ਆਪਾਂ ਤੁਹਾਨੂੰ ਸਾਰੀ ਜਾਣਕਾਰੀ ਅੱਗੇ ਵੀਡੀਓ ਦੇ ਵਿੱਚ ਦੱਸਾਂਗੇ, ਟਰੈਕਟਰ ਦਾ ਮਾਡਲ, ਰੇਟ, ਏਰੀਆ ਤੇ ਫੋਨ ਨੰਬਰ ਵਗੈਰਾ। ਤੁਸੀਂ ਵੀਡੀਓ ਨੂੰ ਪੂਰਾ ਜ਼ਰੂਰ ਦੇਖ ਲਿਓ ਤੇ ਬਾਕੀ ਗਰੁੱਪਾਂ ਦੇ ਵਿੱਚ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਕਿਸੇ ਵੀਰ ਨੇ ਕੋਈ ਟਰੈਕਟਰ ਵਗੈਰਾ ਖਰੀਦਣਾ ਹੁੰਦਾ ਹੈ ਤਾਂ ਵੀਡੀਓ ਦੇਖ ਕੇ ਵੀਰ ਖਰੀਦ ਸਕਦੇ ਨੇ ਜੀ। ਸੋ ਵੀਡੀਓ ਦੇਖਣ ਵਾਲੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਹੜੇ ਭਰਾ ਵੀਡੀਓ ਆਪਣੀ ਇਹ YouTube ਤੇ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ Facebook ਵਾਲੇ ਵੀਰ ਆਪਣੇ ਇਸ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਜੀ। ਨੰਬਰ ਆਪਣੇ ਚੈਨਲ ਦਾ ਸਕਰੀਨ ਤੇ ਚੱਲ ਰਿਹਾ ਹੈ। ਇਸ ਨੰਬਰ ਤੇ ਤੁਸੀਂ ਆਪਣੇ ਸਾਧਨ ਦੀਆਂ ਪੰਜ ਸੱਤ ਫੋਟੋਆਂ ਤੇ ਦੋ ਮਿੰਟ ਦੀ ਵੀਡੀਓ ਬਣਾ ਕੇ ਭੇਜ ਸਕਦੇ ਹੋ ਐਡ ਕਰਵਾਉਣ ਦੇ ਲਈ। ਹੁਣ ਆਪਾਂ ਗੱਲ ਕਰਾਂਗੇ ਇਸ ਟਰੈਕਟਰ ਦੇ ਬਾਰੇ। ਸਕਰੀਨ ਤੇ ਤੁਸੀਂ ਦੇਖ ਰਹੇ ਹੋ Tafe ਤੀਹ D I। ਇਹ ਟਰੈਕਟਰ ਮਾਡਲ ਉੱਨੀ ਸੌ ਨੜਿਨਵੇਂ ਹੈਗਾ ਜੀ। ਟਰੈਕਟਰ ਪੰਜਾਬ ਨੰਬਰ ਹੈ ਤੇ ਸਾਰਾ ਟਰੈਕਟਰ ਓਰੀਜਨਲ ਹੈ ਜੀ। ਸਾਰਾ ਰੰਗ ਪੇਂਟ ਟਰੈਕਟਰ ਦਾ ਨਾਲ ਦਾ ਹੈ। ਬਾਕੀ ਟਰੈਕਟਰ ਇੰਜਨ ਗੇਅਰ ਦਾ ਬਹੁਤ ਵਧੀਆ, ਪੂਰਾ ਚੰਗਾ ਟਰੈਕਟਰ ਹੈ। ਬਾਹ ਕੇ ਚੈੱਕ ਕਰਕੇ ਤੁਸੀਂ ਖਰੀਦ ਸਕਦੇ ਹੋ। ਟਰੈਕਟਰ ਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ ਜੀ। ਟਾਇਰਾਂ ਦੀ ਗੱਲ ਕਰੀਏ ਆਪਾਂ, ਸੱਤਰ ਪਝੱਤਰ ਪੈਸੇ ਟਰੈਕਟਰ ਦੇ ਟਾਇਰਾਂ ਦੀ ਕੰਡੀਸ਼ਨ ਹੈ। ਬਾਕੀ ਤੁਸੀਂ ਆਲ ਓਵਰ ਕੰਡੀਸ਼ਨ ਦੇਖ ਸਕਦੇ ਹੋ ਜੀ। ਰੇਟ ਦੀ ਜੇ ਆਪਾਂ ਗੱਲ ਕਰੀਏ ਤਾਂ ਵੀਰ ਵੱਲੋਂ ਇਸ ਟਰੈਕਟਰ ਦੀ ਡਿਮਾਂਡ ਰੱਖੀ ਗਈ ਹੈ ਇੱਕ ਲੱਖ ਸੱਤਰ ਹਜ਼ਾਰ ਰੁਪਈਆ। ਰੇਟ ਕੋਈ ਫਿਕਸ ਨਹੀਂ, ਮੌਕੇ ਤੇ ਘੱਟ ਹੋ ਜਾਊਗਾ ਰੇਟ। ਇਹ ਟਰੈਕਟਰ ਘਲੌਟੀ ਏਰੀਏ ਦੇ ਵਿੱਚ ਸੇਲ ਦੇ ਲਈ ਆ। ਫੋਨ ਨੰਬਰ ਵੀਰ ਦਾ ਵੀਡੀਓ ਦੇ ਟਾਈਟਲ ਦੇ ਵਿੱਚ ਦਿੱਤਾ ਹੋਇਆ, ਗੱਲਬਾਤ ਕਰਕੇ ਤੁਸੀਂ ਇਸ ਟਰੈਕਟਰ ਨੂੰ ਖਰੀਦ ਸਕਦੇ ਹੋ ਜੀ। ਬਾਕੀ ਆਪਣੀ ਇਹ ਵੀਡੀਓ ਚੰਗੀ ਲੱਗੇ ਤਾਂ ਤੁਸੀਂ ਵੀਡੀਓ ਨੂੰ ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਆਪਾਂ ਮਿਲਦੇ ਹਾਂ ਜੀ ਕਿਸੇ ਅਗਲੀ ਨਵੀਂ ਵੀਡੀਓ ਦੇ ਵਿੱਚ ਕਿਸੇ ਨਵੇਂ ਸਾਧਨ ਦੇ ਨਾਲ। ਧੰਨਵਾਦ ਜੀ।